ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਤੁਹਾਡੇ ਲਈ ਫਿਰ ਨਵੀਆਂ ਆਫਰਾਂ ਲੈ ਕੇ ਆਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਆਫਰਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਇਸ ਵਾਰ ਵੀ ਬਹੁਤ ਵਧੀਆ ਆਫਰ ਆ ਤੁਹਾਡੇ ਲਈ। ਅ, ਡਾਬਰ ਕੰਪਨੀ ਦਾ ਆਮਲਾ ਹੇਅਰ ਆਇਲ ਆ, ਡਾਬਰ ਕੰਪਨੀ ਦਾ ਆਮਲਾ ਹੇਅਰ ਆਇਲ ਆ, ਬਿਲਕੁਲ ਹੀ ਫਰੈਸ਼ ਸਟਾਕ ਆ। ਕੋਈ ਵੀ ਗਾਹਕ ਆਪਣੇ ਕੋਲੋਂ ਆਉਣ ਵਾਲੀ ਇਕੱਤੀ ਦਸੰਬਰ ਤੱਕ, ਇਕੱਤੀ ਦਸੰਬਰ ਤੱਕ ਤੁਸੀਂ ਇਹ ਆਮਲਾ ਹੇਅਰ ਆਇਲ ਦੀ ਸ਼ੀਸ਼ੀ ਲੈਣੀ ਆ। ਪੰਜ ਸੌ ਪੰਜਾਹ ml ਦੀ ਆ, ਅੱਧਾ ਲੀਟਰ ਤੋਂ ਵੀ ਉੱਪਰ ਆ ਇਹ ਸ਼ੀਸ਼ੀ, ਪੰਪ ਵਾਲੀ, ਪੰਪ ਉੱਪਰ ਲੱਗਿਆ ਹੋਇਆ, ਬਿਲਕੁਲ ਹੀ ਫਰੈਸ਼ ਸਟਾਕ ਆ, ਕੋਈ ਖਰਾਬ ਮਾਲ ਨਹੀਂ, ਕੋਈ ਪੁਰਾਣਾ ਮਾਲ ਨਹੀਂ, ਬਿਲਕੁਲ ਫਰੈਸ਼ ਸਟਾਕ ਆ। ਆਉਣ ਵਾਲੀ ਇਕੱਤੀ ਦਸੰਬਰ ਤੱਕ ਕੋਈ ਵੀ ਗਾਹਕ ਆਪਣੇ ਕੋਲੋਂ ਇਹ ਇੱਕ ਸ਼ੀਸ਼ੀ ਲੈਂਦਾ, ਇੱਕ ਬੋਤਲ ਲੈਂਦਾ, ਇਹਦੇ ਨਾਲ ਆਪਾਂ ਡਾਬਰ ਕੰਪਨੀ ਦਾ ਹੀ ਅ, ਬਦਾਮ ਆਮਲਾ ਹੇਅਰ ਆਇਲ ਆ ਪੰਜਾਹ ਰੁਪਏ ਵਾਲਾ। ਇਹ ਪੰਜਾਹ ਰੁਪਏ ਵਾਲਾ ਬਦਾਮ ਆਮਲਾ ਹੇਅਰ ਆਇਲ ਹੈ ਜਿਹੜਾ ਬਿਲਕੁਲ ਹੀ ਫ੍ਰੀ ਦੇ ਦੇਣਾ। ਤੁਸੀਂ ਡਾਬਰ ਆਮਲਾ ਇੱਕ ਬੋਤਲ ਵੱਡੀ ਲੈਣੀ ਆ ਪੰਜ ਸੌ ਪੰਜਾਹ ਵਾਲੀ, ਇਹਦੇ ਨਾਲ ਪੰਜਾਹ ਰੁਪਏ ਵਾਲਾ ਬਦਾਮ ਆਮਲਾ ਬਿਲਕੁਲ ਫ੍ਰੀ ਆ ਆਉਣ ਵਾਲੀ ਇਕੱਤੀ ਦਸੰਬਰ ਤੱਕ। ਸੋ ਦੋਸਤੋ, ਇਸ ਆਫਰ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਜ਼ਰੂਰ ਲਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਦੋਸਤ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਸੋ ਜੇ ਤੁਸੀਂ ਹਲੇ ਤੱਕ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਨਵੀਂ ਨਵੀਆਂ ਅਪਡੇਟਾਂ ਜਾਣਨ ਦੇ ਲਈ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।